ਹੋਣਾ ਕਿਹਦੇ ਨਾਲ ਅੱਡ ਵਾ? ਜਿੱਥੇ ਦੋ ਭਰਾ ਹੋਣ ਉੱਥੇ ਅੱਡ ਹੋਣਾ ਹੀ ਹੁੰਦਾ ਵਾ। ਨਾਲੇ ਤੂੰ ਆਪਣੀ ਦੱਸ, ਆਪ ਨੀ ਤੂੰ ਅੱਡ ਹੋਣ ਨੂੰ ਫਿਰਨ ਡਈ? ਮੈਨੂੰ ਤਾਂ ਬੜੀਆਂ ਗੱਲਾਂ ਕਰਨ ਡਈ ਆ ਤੂੰ।
ਭਾਬੀ, ਤੁਸੀਂ ਮੇਰੇ ਘਰ ਵੱਲ ਕਿਉਂ ਜਾਣ ਡੇ? ਤੁਹਾਨੂੰ ਚੰਗਾ ਭਲਾ ਪਤਾ ਵਾ ਨਾ ਸਾਡੇ ਘਰ ਕੀ ਬਣ ਡਿਆ ਵਾ, ਅਸੀਂ ਤਾਂ ਅੱਡ ਹੋਣ ਡੇ ਆ। ਤੁਸੀਂ ਤੇ ਚੰਗੇ ਭਲੇ ਆ, ਨਾ ਤੁਹਾਨੂੰ ਕਦੀ ਕਿਸੇ ਨੇ ਕੁਝ ਕਿਹਾ ਵਾ, ਤੇ ਅੱਡ ਕਾਹਤੋਂ ਹੋਣਾ ਵਾ?
ਤੇਰੇ ਨਾਲੋਂ ਉਹਦਾ ਪਹਿਲਾਂ ਘਰ ਹੀ ਜ਼ਿਆਦਾ।
ਤੇ ਉਹਨੂੰ ਰੱਖ ਲੈਣਾ ਸੀ, ਮੈਨੂੰ ਕਾਹਲੀ ਲਿਆਂਦਾ ਈ ਫਿਰ?
ਵੇਖਾਂ, ਗੱਲਾਂ ਕਰਨ ਲੱਗੀ ਨੂੰ ਕੋਈ ਵੇਂਦੀ ਨਹੀਂ।
ਨਹੀਂ ਮੰਮੀ ਤੁਹਾਡੇ ਤੋਂ ਵੱਡੇ ਆ, ਤੁਸੀਂ ਬੋਲਣ ਕਿੱਦਾਂ ਡਏ ਆ?
ਸੰਦੀਪ, ਮੈਂ ਨਹੀਂ ਬੋਲਦੀ, ਹੁਣ ਹੀ ਬੋਲਣ ਲੱਗੀ ਆ, ਜੇ ਤੁਸੀਂ ਬੋਲਣ ਤੇ ਮਜਬੂਰ ਕੀਤਾ ਵਾ।
ਅਸੀਂ ਕਾਹਦਾ ਮਜਬੂਰ ਕੀਤਾ ਵਾ? ਵੱਖ ਹੋਣ ਦੀਆਂ ਗੱਲਾਂ ਤੇ ਤੁਸੀਂ ਕਰਨ ਡੇ ਆ, ਅਸੀਂ ਤੇ ਕੁਝ ਕਿਹਾ ਹੀ ਨਹੀਂ ਤੁਹਾਨੂੰ।
ਵੇਖਾਂ, ਆਪਣੇ ਲਈ ਚਾਵਾਂ ਹੀ ਬਣਦੀਆਂ, ਦੁੱਧ ਗਰਮ ਹੋਣ ਡੇ ਨੇ ਤੇ ਮੇਰੇ ਲਈ ਕੁਛ ਵੀ ਨਹੀਂ। ਮੇਰੀ ਗੱਲ ਸੁਣ, ਤੈਨੂੰ ਬੜਾ ਚਾਅ ਚੜਿਆ ਵੱਖ ਹੋਣ ਦਾ, ਕੀ ਗੱਲ ਵਾ?
ਮੰਮੀ, ਤੁਸੀਂ ਕਿੱਦਾਂ ਮੇਰੇ ਨਾਲ ਬੋਲਣ ਡੇ? ਹੌਸਲੇ ਨਾਲ ਬੋਲ ਲਓ ਥੋੜੀ।
ਤੇ ਕਿੱਦਾਂ ਬੋਲਾਂ? ਤੂੰ ਕੰਮ ਹੀ ਇਹੋ ਜਿਹੇ ਕਰਨੀ ਆ।
ਕਿਹੜੇ ਕੰਮ ਕੀਤੇ ਆ ਮੈਂ, ਦੱਸੋ ਨਾ ਮੈਨੂੰ।
ਤੈਨੂੰ ਤੇ ਚਾਅ ਪਤਾ ਨਹੀਂ ਕਿੱਥੋਂ ਚੜਿਆ ਵੱਖ ਹੋਣ ਦਾ।
ਤੇ ਮੈਂ ਵੱਖ ਹੀ ਹੋਣਾ ਜੇ ਤੁਸੀਂ ਇਦਾਂ ਦੀਆਂ ਗੱਲਾਂ ਕਰਦੇ ਹੋ।
ਤੂੰ ਕਾਹਲੀ ਵੱਖ ਹੋਣਾ ਵਾ?
ਬਸ ਭਰਤੇ ਤੁਹਾਡੇ ਕੰਨ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਦੀਦੀ ਦਾ, ਇਹੀ ਕੰਮ ਕਰਦੇ ਦੀਦੀ ਸ਼ੁਰੂ ਤੋਂ ਹੀ।
ਕੰਨ ਉਹਨੇ ਭਰਨੇ ਨਹੀਂ ਜਦੋਂ ਤੂੰ ਪੁੱਠੀਆਂ ਗੱਲਾਂ ਕਹਿਨੀ ਆ। ਵੱਖ ਹੋਣਾ ਵਾ, ਕਾਹਲੀ ਵੱਖ ਹੋਣਾ ਵਾ? ਬੜੇ ਦਿਨ ਹੋ ਗਏ ਤੈਨੂੰ।
ਮੰਮੀ, ਮੈਂ ਤਾਂ ਵੱਖ ਹੋਣਾ ਹੀ ਆ, ਜੇ ਤੁਸੀਂ ਇਦਾਂ ਦੀਆਂ ਕੰਮ ਕਰਦੇ ਹੋ ਨਾ ਤੇ ਮੈਂ ਹੋ ਕੇ ਰਹਿਣਾ ਹੁਣ।
ਹੋਣਾ ਤੇ ਤੂੰ ਆਪੇ ਹੀ ਆ ਕੁੜੀ ਦਾ ਕਰਕੇ, ਵੀ ਕੁੜੀ ਆ ਕੇ ਗਈ ਇੱਥੇ ਤਾਂ ਹੀ ਹੋਣ ਡਈ ਆ ਨਾ।
ਮੈਨੂੰ ਕੁੜੀ ਦਾ ਕੋਈ ਸਾਰਾ ਨਹੀਂ, ਤੁਸੀਂ ਇਦਾਂ ਦੀਆਂ ਗੱਲਾਂ ਕਹਿ ਕਹਿ ਕੇ ਨਾ ਆਹ ਕੰਮ ਕਰ ਸੁੱਟਿਆ ਵਾ।
ਅੱਛਾ, ਬੜੀ ਸਿਆਣੀ ਹੋ ਗਈ ਆ ਹੁਣ ਤੂੰ।
ਤੁਸੀਂ ਸਿਰਫ ਦੀਦੀ ਨੂੰ ਚੰਗਾ ਸਮਝਦੇ ਹੋ, ਦੀਦੀ ਦੀਆਂ ਗੱਲਾਂ ਮੰਨਦੇ ਹੋ, ਕਦੀ ਮੇਰੀ ਵੀ ਗੱਲ ਸੁਣੀ ਹੈ ਤੁਸੀਂ?
ਮੇਰੀ ਗੱਲ ਸੁਣ, ਦੀਦੀ ਦੀ ਤੇ ਆਪੇ ਮੰਨਣੀ ਆ ਜਦੋਂ ਬੋਲਦੀ ਨਹੀਂ ਨਜਾਇਜ਼, ਉਹ ਕਹਿੰਦੀ ਵੀ ਨਹੀਂ ਨਾ।
ਤੁਹਾਨੂੰ ਮੈਨੂੰ ਗੱਲ ਦੱਸੋ, ਤੁਹਾਨੂੰ ਕਿੰਨਾ ਕੁ ਉਹਦੇ ਬਾਰੇ ਪਤਾ ਵਾ? ਦੱਸਾਂ ਕਿੰਨੀਆਂ ਗੱਲਾਂ ਕਰਦੀ ਆ ਤੁਹਾਡੇ ਬਾਰੇ ਤੇ ਸੰਦੀਪ ਬਾਰੇ।
ਅੱਛਾ, ਗੱਲਾਂ ਕਰਦੀ, ਹੁਣ ਪਤਾ ਨਾ ਵੀ ਮੇਰਾ ਪਤਾ ਲੱਗ ਗਿਆ ਵਾ, ਹੁਣ ਉਹਦੇ ਬਾਰੇ ਡੈ ਪਈ ਆ ਮੈਨੂੰ ਸਿਖਾਲਣ। ਚਲਾਕ ਨਾ ਬਣਿਆ ਕਰ ਇੰਨੀ ਤੂੰ।
ਉਹ ਤੇ ਜਦੋਂ ਦੀ ਸੰਦੀਪ ਆਈ ਉਹ ਤਾਂ ਕੱਢਣਾ ਚਾਹੁੰਦੀ ਸੀ, ਸਗੋਂ ਮੈਂ ਮੂੰਹ ਤੇ ਬੋਲਦਾ ਤਾਂ ਕਰਕੇ ਬੁਰੀ ਬਣ ਗਈ ਨਾ, ਉਹਦੇ ਵਿੱਚੋਂ ਵਿੱਚ ਕਾਲਾ ਕਰਦੀ ਹੈ, ਮੈਂ ਤਾਂ ਨਹੀਂ ਨਾ ਉਦਾਂ ਕਰਦੀ।
ਕੱਢਣਾ ਤੇ ਤੂੰ ਚਾਹੁੰਦੀ ਆ ਵੀ ਇਹ ਆ ਕਿਉਂ ਗਈ ਆ। ਦਲਜੀਤ ਨੇ ਕਦੀ ਨਹੀਂ ਅੱਜ ਤੱਕ ਮੂੰਹ ਤੋਂ ਕਿਹਾ, ਤੂੰ ਹੀ ਕਹਿੰਦੀ ਆ ਜੋ ਕਹਿੰਦੀ ਆ।
ਚਲੋ ਕੋਈ ਨਹੀਂ ਮੰਮੀ, ਤੁਸੀਂ ਜੋ ਸਮਝਣਾ ਸਮਝ ਲਓ।
ਕੋਈ ਗੱਲ ਨਹੀਂ, ਮੈਂ ਕਰਨੀ ਸਰਜੀਤ ਨਾਲ ਵੀ ਗੱਲ, ਮੁੰਡਿਆਂ ਨਾਲ, ਵੀ ਆਹ ਗੱਲ ਕਹਿੰਦੀ ਆ।
ਤੁਸੀਂ ਕਰ ਲਓ, ਮੈਂ ਵੀ ਕਰਨੀ, ਮੈਂ ਤੁਹਾਡੇ ਤੋਂ ਪਹਿਲਾਂ ਕਰ ਲੈਣੀ ਆ ਕਿ ਮੈਂ ਨਹੀਂ ਇਹਨਾਂ ਨਾਲ ਰਹਿਣਾ, ਮੈਂ ਵੱਖਰੀ ਰੋਟੀ ਪਕਾਉਣੀ ਆ ਆਪਣੀ।
ਪਤਾ ਤੇ ਉਦੋਂ ਹੀ ਲੱਗਣਾ ਵਾ ਜਦੋਂ ਸਭ ਕੁਝ ਲਿਆਂਦਾ, ਤੇ ਨਾਲੇ ਆਪਣੇ ਪੇਕਿਆਂ ਤੋਂ ਸਮਾਨ ਲਿਆਏ। ਇੱਥੋਂ ਕੁਛ ਨਹੀਂ ਮਿਲਣਾ ਘਰੋਂ, ਜੋ ਮਰਜ਼ੀ ਲੈ ਕੇ ਆ ਉੱਥੋਂ।
ਮੇਰੇ ਕੋਲ ਮੰਮੀ ਸਾਰਾ ਕੁਛ ਵਾ, ਜਿਹੜੇ ਮੇਰੇ ਅਲਮਾਰੀਆਂ ਲਮੂਰੀਆਂ ਸਾਰੀਆਂ ਪੇਕਿਆਂ ਤੋਂ ਆਈਆਂ ਵਾ।
ਅੱਛਾ।
ਇਹੋ ਜਿਹੀਆਂ ਗੱਲਾਂ ਤੁਸੀਂ ਮੈਨੂੰ ਨਾ ਸੁਣਾਓ।
ਤੇਰੇ ਕੋਲ ਆਈਆਂ ਨੇ, ਕਰ ਲੈ ਜੋ ਕਰਨਾ।
ਤੁਸੀਂ ਉਹੀ ਕੰਮ ਕਰਨ ਲੱਗੇ ਜੋ ਸੰਦੀਪ ਨਾਲ ਹੋਣ ਡਿਆ ਵਾ, ਕਿੱਡੇ ਗਿੱਝੇ ਗਿੱਝੇ ਜੇ ਉਹਦੀ ਸੱਸ ਵਾਂਗੂ ਤੇ ਉਹ ਕੰਮ ਸ਼ੁਰੂ ਕਰਨ ਲੱਗੇ ਆ। ਤੁਸੀਂ ਨਹੀਂ ਮੈਨੂੰ ਕਰ ਸਕਦੇ ਕੋਈ ਵੀ ਗੱਲ, ਮੇਰੇ ਕੋਲ ਸਾਰਾ ਸਮਾਨ ਹੈਗਾ ਵਾ ਆਪਣਾ, ਤੁਸੀਂ ਨਹੀਂ ਆਪਣੀ ਕੁੜੀ ਨੂੰ ਕੁਛ ਦਿੱਤਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸੰਦੀਪ?
ਵਧੀਆ, ਤੁਸੀਂ ਸੁਣਾਓ?
ਹੋਰ ਸੁਣਾ, ਠੀਕ ਠਾਕ ਆ?
ਹਾਂਜੀ ਹਾਂਜੀ।
ਕੀ ਕਰਦੀ ਆਈ ਆ?
ਕੁਝ ਨਹੀਂ, ਵਿਹਲੀ ਤੇ ਮੈਂ ਕਿਹਾ ਚੱਲ ਦੀਦੀ ਵੱਲੋਂ ਹੋ ਕੇ ਆਉਣੀ ਆ।
ਭਾਬੀਆਂ ਕੀ ਕਰਦੀਆਂ?
ਭਾਬੀਆਂ ਕੁਝ ਨਹੀਂ, ਕੰਮ ਧੰਦਾ ਹੀ।
ਅੱਛਾ, ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ ਵਾ।
ਅੱਛਾ, ਤੇ ਸਿੰਮੀ ਡੈ ਪਈ ਅੱਡ ਪਕਾਉਣ ਰੋਟੀ?
ਅੱਡ ਪਕਾਉਣ ਲੱਗ ਪਈ?
ਆਹੋ, ਰੋਟੀ ਕਹਿੰਦੇ ਵੱਖਰੀ ਕਰਨੀ ਆ ਮੈਂ।
ਨਹੀਂ ਦੀਦੀ, ਤੁਹਾਨੂੰ ਕਿੰਨੇ ਕਿਹਾ ਵਾ?
ਲੈ, ਮੈਨੂੰ ਪਤਾ ਲੱਗ ਹੀ ਗਿਆ।
ਨਹੀਂ ਨਹੀਂ, ਉਹ ਤੇ ਦੋਵੇਂ ਜਣੀਆਂ ਰਸੋਈ 'ਚ ਕੰਮ ਕਰਨ ਡੀਆਂ ਵਾ, ਇਦਾਂ ਦੀ ਤੇ ਕੋਈ ਵੀ ਨਹੀਂ ਗੱਲ ਹੋਈ।
ਮੰਮੀ ਤੇਰੀ ਡਈ ਸੀ ਦੱਸਣ ਮੈਨੂੰ ਕਿ ਸਿੰਮੀ ਕਹਿੰਦੀ ਮੈਂ ਰੋਟੀ ਅੱਡ ਕਰਨੀ ਆ।
ਮੰਮੀ ਨੇ ਤੇ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਗੱਲ ਕੀਤੀ ਕਿ ਸਿੰਮੀ ਭਾਬੀ ਇਦਾਂ ਕਹਿਣ ਡਈ ਆ।
ਲੈ, ਤੂੰ ਘਰ ਚ ਰਹਿੰਦੀ, ਤੈਨੂੰ ਕੁਝ ਪਤਾ ਹੀ ਨਹੀਂ ਆ?
ਨਹੀਂ ਨਹੀਂ, ਮੈਨੂੰ ਇਹ ਗੱਲ ਦਾ ਨਹੀਂ ਪਤਾ, ਤੁਹਾਨੂੰ ਗਲਤ ਲੱਗਾ ਹੋਣਾ ਵਾ, ਸੁਣ ਚ ਭੁਲੇਖਾ ਲੱਗ ਗਿਆ ਹੋਣਾ, ਸੁਣ ਚ ਭੁਲੇਖਾ ਲੱਗਾ ਹੋਣਾ ਵਾ।
ਨਹੀਂ ਸੰਦੀਪ, ਮੈਨੂੰ ਸੁਣਨ ਚ ਕੋਈ ਭੁਲੇਖਾ ਨਹੀਂ ਲੱਗਾ। ਮੰਮੀ ਤੇਰੀ ਆਈ ਆ, ਮੈਨੂੰ ਦੱਸਣ ਡਈ ਸੀ। ਉਹ ਕਹਿੰਦੀ ਹੋਣੀ ਆ ਸੰਦੀਪ ਟੈਨਸ਼ਨ ਨਾ ਕਿਤੇ ਲੈ ਲੇ।
ਮੈਂ ਨਹੀਂ ਮੰਨਦੀ ਹੈਗੀ।
ਨਹੀਂ, ਇਹ ਗੱਲ ਸੱਚੀ ਆ, ਉਹ ਲੜਦੀ ਰਹਿੰਦੀ ਆ, ਕਹਿੰਦੀ ਮੈਂ ਵੱਖਰੀ ਹੋਣਾ ਵਾ।
ਉਹ ਤੇ ਚਲੋ ਮੰਨਿਆ ਮੈਂ ਕਿ ਦੋਵੇਂ ਜਣੀਆਂ ਚਲੋ ਲੜਦੀਆਂ ਵਾ, ਕੰਮ ਤੋਂ ਡਈਆਂ ਰਹਿੰਦੀਆਂ ਵਾ, ਉਹ ਕਹਿੰਦੀ ਮੈਂ ਨਹੀਂ ਕੰਮ ਕਰਨਾ ਤੇ ਉਹ ਕਹਿੰਦੀ ਮੈਂ ਨਹੀਂ ਕਰਨਾ, ਪਰ ਆਹ ਗੱਲ ਦਾ ਨਹੀਂ ਮੈਨੂੰ ਪਤਾ ਕਿ ਕਹਿਣ ਡਈ ਆ ਕਿ ਮੈਂ ਵੱਖ ਹੋਣਾ ਵਾ।
ਮੰਮੀ ਤੇਰੀ ਵਿਚਾਰੀ ਤੇ ਅੱਗੇ ਟੈਨਸ਼ਨ ਬੜੀ ਲੈਣ ਡਈ ਆ।
ਮੈਨੂੰ ਤੇ ਸਿੰਮੀ ਭਾਬੀ ਦੀ ਸਮਝ ਨਹੀਂ ਲੱਗਦੀ, ਐਵੇਂ ਨਿੱਕੀ ਨਿੱਕੀ ਗੱਲ ਤੋਂ ਨਾ ਘਰ 'ਚ ਕਲੇਸ਼ ਪਾ ਦਿੰਦੇ ਆ।
ਸੰਦੀਪ, ਸਿੰਮੀ ਨਾ ਅੱਡ ਹੋਣ ਦੇ ਤੇ ਬਹਾਨੇ ਹੀ ਲਾਉਣ ਡਈ ਆ। ਇਹ ਚਾਹੁੰਦੀ ਆ ਕਿ ਸੰਦੀਪ ਨਿਕਲ ਜੇ ਇੱਥੋਂ।
ਕੀ ਪਤਾ ਹੁਣ ਵਿੱਚੋਂ ਵਿੱਚ ਪਤਾ ਨਹੀਂ ਕੀ ਸੋਚਦੇ ਰਹਿੰਦੇ ਆ, ਅੰਦਰੋਂ ਤੇ ਨਿਕਲਦੇ ਹੀ ਨਹੀਂ ਬਾਹਰ।
ਇਹ ਪਹਿਲਾਂ ਕਿੱਦਾਂ ਚੰਗੀਆਂ ਭਲੀਆਂ ਰਹਿੰਦੀਆਂ ਸੀ ਦੋਵੇਂ ਜਾਣੀਆਂ, ਹੁਣ ਇਹਨਾਂ ਨੂੰ ਕੀ ਹੋ ਗਿਆ ਵਾ? ਜਦੋਂ ਦੀ ਤੂੰ ਆਈ ਆ ਉਦੋਂ ਦੀ ਇਹਨਾਂ ਨੇ ਲੜਾਈ ਪਾਈ ਆ।
ਦੀਦੀ, ਮੈਂ ਤਾਂ ਸਗੋਂ ਕੰਮ ਵੱਲੋਂ ਨਹੀਂ ਕਦੀ ਉਹਨਾਂ ਨੂੰ ਕਿਹਾ, ਮੈਂ ਤਾਂ ਕਹਿ ਦਿੰਦੀ ਹੁੰਦੀ ਆ ਕਿ ਜੇ ਕੰਮ ਕਰਨ ਵਾਲਾ ਤੇ ਮੈਨੂੰ ਦੱਸ ਦਿਆ ਕਰੋ।
ਤੇ ਫੇਰ ਵੀ ਇਹਨਾਂ ਨੂੰ ਗੱਸ ਪੈਂਦੀ ਆ ਕੰਮ ਕਰਨ ਲੱਗਿਆ।
ਉਹ ਬਸ ਇਹੋ ਚਾਹੁੰਦੀਆਂ ਵਾ ਕਿ ਸੰਦੀਪ ਘਰੋਂ ਨਿਕਲ ਜੇ।
ਬਸ ਮੈਂ ਤੈਨੂੰ ਇਹੋ ਗੱਲ ਕਹੀ ਹੈ ਨਾ।
ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਜਾ ਕੇ ਪੁੱਛਦੀ ਆ ਨਾ ਕਿ ਐਡੀ ਵੱਡੀ ਘਰ 'ਚ ਗੱਲ ਹੋ ਗਈ ਆ, ਮੇਰੇ ਨਾਲ ਤੇ ਇੱਕ ਵਾਰੀ ਵੀ ਨਹੀਂ ਕੀਤੀ ਉਹਨਾਂ ਨੇ।
ਉਹ ਕਹਿੰਦੀ ਹੋਣੀ ਕਿ ਸੰਦੀਪ ਨੂੰ ਕੀ ਦੱਸਣਾ ਵਾ, ਐਵੇਂ ਟੈਨਸ਼ਨ ਲਏਗੀ।
ਅੱਗੇ ਕਿਹੜਾ ਨਹੀਂ ਟੈਨਸ਼ਨਾਂ ਹੈਗੀਆਂ, ਅੱਗੇ ਵੀ ਤੇ ਹੈਗੀਆਂ ਹੀ ਆ।
ਹੋਰ ਪਿੱਛੋਂ ਵੀ ਟੈਨਸ਼ਨ ਲੈਂਦੀ ਆਈ ਆ ਤੇ ਇੱਥੇ ਆਣ ਕੇ ਵੀ ਟੈਨਸ਼ਨਾਂ 'ਚ ਡਈ ਆ। ਸੰਦੀਪ, ਤੂੰ ਇਹਨਾਂ ਦੀਆਂ ਗੱਲਾਂ ਛੱਡ, ਤੂੰ ਦੱਸ ਪ੍ਰਾਹੁਣੇ ਦਾ ਫੋਨ ਆਇਆ ਕਿ ਨਹੀਂ?
ਪ੍ਰਾਹੁਣੇ ਦਾ ਫੋਨ ਆਉਂਦਾ ਹੀ ਰਹਿੰਦਾ ਵਾ।
ਤੇ ਕੀ ਕਹਿੰਦੇ ਆ, ਲੈਣ ਆਉਣਾ ਕਿ ਨਹੀਂ?
ਉਹਨਾਂ ਨੇ ਕਿੱਥੇ ਲੈਣ ਆਉਣਾ ਵਾ, ਤੁਹਾਨੂੰ ਤੇ ਪਤਾ ਹੀ ਆ ਕਿ ਜਠਾਣੀ ਦਾ ਸੁਭਾਅ ਕਿਦਾਂ ਦਾ ਵਾ, ਉਹਨੇ ਤੇ ਕਦੀ ਵੀ ਨਹੀਂ ਆਉਣ ਦੇਣਾ।
ਤੇ ਤੂੰ ਫਿਰ ਇਦਾਂ ਕਰ ਹਾਂ, ਪ੍ਰਾਹੁਣੇ ਨੂੰ ਸੱਦ ਲੈ ਇੱਥੇ।
ਉਹਨਾਂ ਨੂੰ ਵੀ ਬਥੇਰਾ ਕਿਹਾ ਵਾ, ਉਹ ਤੇ ਮੰਨਦੇ ਨਹੀਂ ਆ, ਇਹੀ ਸੋਚੀ ਜਾਂਦੇ ਆ ਤੇਰੀਆਂ ਭਾਬੀਆਂ ਕੀ ਕਹਿਣਗੀਆਂ, ਲੋਕੀ ਕੀ ਕਹਿਣਗੇ ਕਿ ਜਵਾਈ ਨੂੰ ਇੱਥੇ ਬਿਠਾਇਆ ਵਾ।
ਕਿਆ ਤੂੰ ਲੋਕਾਂ ਦੀ ਪਰਵਾਹ ਛੱਡ ਤੇ ਤੂੰ ਘਰ ਆ ਇੱਥੇ।
ਉਹ ਮੈਂ ਤੇ ਬਥੇਰਾ ਮੱਥਾ ਮਾਰ ਲਿਆ ਵਾ।
ਲੋਕੀ ਤਾਂ ਕਈ ਕੁਛ ਬੋਲਦੇ ਆ, ਲੋਕੀ ਤਾਂ ਤੈਨੂੰ ਵੀ ਕਹਿੰਦੇ ਆ। ਹੁਣ ਤੂੰ ਇੱਥੇ ਬੈਠੀ ਆ ਤੇ ਗੱਲਾਂ ਤਾਂ ਤੈਨੂੰ ਵੀ ਕਰਦੇ ਆ, ਕੋਈ ਕੁਛ ਨਹੀਂ ਕਹਿੰਦਾ। ਤੂੰ ਪ੍ਰਾਹੁਣੇ ਨੂੰ ਸੱਦ।
ਉਹ ਮੈਂ ਤੇ ਬਥੇਰਾ ਮੱਥਾ ਮਾਰਿਆ ਵਾ, ਕੀ ਕਰਾਂ ਹੁਣ ਮੈਂ, ਤੁਸੀਂ ਦੱਸੋ।
ਕਰਨ ਵਾਲੇ ਨਾ ਕਈ ਕੁਛ ਕਹਿ ਜਾਂਦੇ ਆ, ਜੇ ਲੋਕਾਂ ਦੀ ਪਰਵਾਹ ਕਰੀਏ ਨਾ ਤੇ ਫਿਰ ਤਾਂ ਘਰ ਇੱਥੇ ਲਟਾਏ ਜਾਂਦੇ ਆ।
ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਆ ਨਾ ਤੇ ਇੱਕ ਵਾਰੀ ਫਿਰ ਮੈਂ ਗੱਲ ਕਰਕੇ ਵੇਖੂੰਗੀ।
ਨਹੀਂ, ਤੂੰ ਪ੍ਰਾਹੁਣੇ ਨੂੰ ਸੱਦ।
ਇੱਕ ਨਾ ਮੈਨੂੰ ਇਹਨਾਂ ਤੋਂ ਡਰ ਲੱਗਦਾ ਵਾ, ਇਹ ਦੋਵੇਂ ਨਾ ਲੜ ਪੈਣ। ਇਹਨਾਂ ਨੇ ਕਹਿਣਾ ਵਾ ਪ੍ਰਾਹੁਣੇ ਨੂੰ ਇੱਥੇ ਸੱਦ ਕੇ ਬਹਿ ਗਈ ਆ, ਆਪ ਤੇ ਬੈਠੀ ਬੈਠੀ ਆ।
ਨਹੀਂ ਲੜਦੀਆਂ, ਜਦੋਂ ਪ੍ਰਾਹੁਣਾ ਆ ਗਿਆ ਨਾ ਫਿਰ ਇਹਨਾਂ ਨੂੰ ਥੋੜਾ ਹੋਏ ਨਾ ਵਾ ਉਹ। ਅੱਗੇ ਤੇਰੇ ਹੁੰਦੇ ਜ਼ਿਆਦਾ ਕਰਦੀਆਂ ਵਾ।
ਆਹ ਫਿਰ ਤੇ ਉਦਾਂ ਇਹਨਾਂ ਨੂੰ ਡਰ ਪੈ ਜਾਣਾ ਵਾ ਕਿ ਪ੍ਰਾਹੁਣਾ ਆਇਆ ਵਾ ਤੇ ਉਹਦੇ ਹੁੰਦਿਆਂ ਨਾ ਲੜੀਏ।
ਡਰ ਪੈ ਜਾਣਾ ਵਾ ਫਿਰ ਸ਼ਰਮਿੰਦਗੀਆਂ ਜਿਹੀਆਂ ਹੋ ਜਾਂਦੀਆਂ ਵਾ, ਫਿਰ ਬੰਦੇ ਨੂੰ ਬੇਇੱਜ਼ਤੀ ਜਿਹੀ ਮਹਿਸੂਸ ਹੁੰਦੀ ਹੈ ਕਿ ਪ੍ਰਾਹੁਣੇ ਸਾਹਮਣੇ ਅਸੀਂ ਤਮਾਸ਼ਾ ਲਾਉਣਾ ਵਾ।
ਚੰਗਾ ਫਿਰ ਮੈਂ ਚੱਲਦੀ ਆ, ਫੇਰ ਆਉਂਗੀ।
ਤੇ ਸੰਦੀਪ ਚਾਹ ਪੀ ਕੇ ਚੱਲ ਜੀ।
ਉਹ ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ ਹੈਗੀ।
ਤੇ ਸੰਦੀਪ, ਮੰਮੀ ਨੂੰ ਹੁਣ ਮੇਰਾ ਨਾਂ ਨਾ ਲਵੀਂ, ਠੀਕ ਆ?
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਗੱਲਾਂ ਗੱਲਾਂ ਵਿੱਚ ਪੁੱਛ ਲੂੰਗੀ ਮੰਮੀ ਨੂੰ।
ਐਵੇਂ ਕੋਈ ਗੱਲ ਨਾ ਕਰੀ ਹੁਣ ਜਾ ਕੇ ਜ਼ਿਆਦਾ।
ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਚੱਲ ਠੀਕ ਆ।
ਬੜੇ ਚਿਰ ਦੀ ਸੰਦੀਪ ਗਈ ਹੈ, ਪਤਾ ਨਹੀਂ ਕਿੱਥੇ ਚਲ ਜਾਂਦੀ ਹੈ। ਚੁੱਪ ਕੀਤੀ ਮੂੰਹ ਚੁੱਕਦੀ ਹੈ ਤੇ ਬਾਹਰ ਨੂੰ ਤੁਰ ਪੈਂਦੀ ਹੈ। ਇੰਨਾ ਨਹੀਂ ਕਿ ਨਾਲ ਕੋਈ ਕੰਮ ਹੀ ਕਰਾ ਲਾਂ। ਮੈਂ ਵੀ ਕੰਮ ਕਰਨ ਲੱਗ ਪਈ ਹਾਂ, ਮੈਂ ਵੀ ਇਹੀ ਕਰਨਾ, ਮੈਨੂੰ ਕਿਹੜੀ ਠੰਡ ਨਹੀਂ ਲੱਗਦੀ, ਆਪੇ ਕਰਦੀਆਂ ਰਹਿਣਗੀਆਂ। ਆਹ ਚੁੱਪ।
ਭਾਬੀ ਮੇਰੀ ਗੱਲ ਸੁਣੋ। ਹਾਂ, ਕੀ ਤੁਸੀਂ ਲੋਕਾਂ ਨੂੰ ਤਮਾਸ਼ਾ ਵਿਖਾਲਣ ਡੇ?
ਸੰਦੀਪ, ਤੈਨੂੰ ਕੀ ਹੋਇਆ ਵਾ? ਬੜੇ ਗੁੱਸੇ ਨਾਲ ਆਣ ਕੇ ਡਈ ਬੋਲਣ।
ਮੈਨੂੰ ਹੋਣਾ ਕੀ ਆ, ਗਵਾਂਢਣ ਵੱਲ ਗਈ ਸੀ ਮੈਂ, ਮੈਂ ਸੁਣਿਆ ਵਾ ਕਿ ਤੁਸੀਂ ਅੱਡ ਹੋਣ ਡੇ ਆ।
ਬਸ ਚਾਰ ਤੇ ਗਵਾਂਢਣ ਨੇ ਫੂਕ, ਨਾਲੇ ਪਹਿਲਾਂ ਤੁਸੀਂ ਆਪੇ ਉਹਨੂੰ ਦੱਸ ਕੇ ਆਏ ਹੋਣੇ ਆ ਤੇ ਨਾਲੇ ਆਪੇ ਹੁੰਦੀ ਮੈਨੂੰ ਡੇ ਪੁੱਛਣ।
ਮੈਨੂੰ ਤੇ ਇਹ ਗੱਲ ਦਾ ਪਤਾ ਵੀ ਨਹੀਂ ਸੀ। ਉਹ ਤੇ
ਤੇ ਫਿਰ ਗਵਾਂਢਣ ਨੂੰ ਕਿੱਥੋਂ ਪਤਾ ਲੱਗ ਗਿਆ?
ਮੈਂ ਤੇ ਅਚਾਨਕ ਹੀ ਗਈ ਸੀ ਉਹਨਾਂ ਦੇ ਘਰ ਤੇ ਉਹਨੇ ਜਦੋਂ ਮੈਨੂੰ ਇਹ ਗੱਲ ਦੱਸੀ ਨਾ, ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਤੁਹਾਨੂੰ ਹੋਇਆ ਕੀ ਆ ਇਹ ਤੇ ਦੱਸੋ ਮੈਨੂੰ, ਅੱਡ ਕਿਉਂ ਹੋਣਾ ਵਾ, ਨਾਲੇ ਹੋਣਾ ਕਿਹਦੇ ਨਾਲ ਅੱਡ ਵਾ?
ਹੋਣਾ ਕਿਹਦੇ ਨਾਲ ਅੱਡ ਵਾ? ਜਿੱਥੇ ਦੋ ਭਰਾ ਹੋਣ ਉੱਥੇ ਅੱਡ ਹੋਣਾ ਹੀ ਹੁੰਦਾ ਵਾ। ਨਾਲੇ ਤੂੰ ਆਪਣੀ ਦੱਸ, ਆਪ ਨੀ ਤੂੰ ਅੱਡ ਹੋਣ ਨੂੰ ਫੇਂਡੀ, ਮੈਨੂੰ ਤਾਂ ਬੜੀਆਂ ਗੱਲਾਂ ਕਰਨ ਡਈ ਆ ਤੂੰ।
ਭਾਬੀ ਤੁਸੀਂ ਮੇਰੇ ਘਰ ਵੱਲ ਕਿਉਂ ਜਾਣ ਡੇ? ਤੁਹਾਨੂੰ ਚੰਗਾ ਭਲਾ ਪਤਾ ਵਾ ਨਾ ਸਾਡੇ ਘਰ ਕੀ ਬਣ ਡਿਆ ਵਾ, ਅਸੀਂ ਤਾਂ ਅੱਡ ਹੋਣ ਡੇ ਆ। ਤੁਸੀਂ ਤੇ ਚੰਗੇ ਭਲੇ ਆ, ਨਾ ਤੁਹਾਨੂੰ ਕਦੀ ਕਿਸੇ ਨੇ ਕੁਝ ਕਿਹਾ ਵਾ ਤੇ ਅੱਡ ਕਾਹਤੋਂ ਹੋਣਾ ਵਾ?
ਅੱਛਾ, ਆਪ ਤੇਰੀ ਉੱਥੇ ਬਣਦੀ ਨਹੀਂ ਤੇ ਜੇ ਸਾਡੇ ਘਰ ਆਈ ਆ ਤੂੰ ਸਾਡੇ ਘਰ ਲੜਾਈ ਪਾਤੀ ਆ। ਆਪਾਂ ਚੰਗੇ ਭਲੇ ਰਹਿਣ ਡੇ ਸੀ ਪਹਿਲਾਂ, ਠੀਕ ਹੈ? ਸਭ ਕੁਝ ਤੇਰੇ ਕਰਕੇ ਹੋਇਆ ਜੋ ਕੁਛ ਵੀ ਹੋਇਆ ਵਾ।
ਮੈਂ ਤੇ ਕੁਝ ਕਿਹਾ ਤੁਹਾਨੂੰ? ਚੁੱਪ ਕਰਕੇ ਰਹਿਣ ਡਈ ਆ ਨਾ ਮੈਂ।
ਜੇ ਤੂੰ ਚੁੱਪ ਕਰਕੇ ਰਹਿੰਦੀ ਨਾ, ਇੱਥੋਂ ਤੱਕ ਗੱਲ ਨਹੀਂ ਪਹੁੰਚਣੀ।
ਅੱਛਾ, ਹੁਣ ਸਾਰੇ ਇਲਜ਼ਾਮ ਮੇਰੇ ਤੇ ਲਾਉਣ ਡੇ ਆ। ਜੇ ਭਾਬੀ ਹਾਂ ਗੱਲ ਵਾ ਨਾ, ਲਿਆਓ ਦਾਜ, ਅੱਜ ਹੀ ਚੱਲ ਜੰਨੀ ਆ ਮੈਂ।
ਮੈਂ ਕੋ ਦਵਾਂ ਦਾਜ? ਆਪਣੀ ਮਾਂ ਕੋ ਲੈ ਦਾਜ, ਠੀਕ ਹੈ? ਮੈਨੂੰ ਨਹੀਂ ਕਹਿਣ ਦੀ ਲੋੜ।
ਗੱਲਾਂ ਤਾਂ ਫਿਰ ਤੁਸੀਂ ਕਰਦੇ ਆ ਨਾ, ਤੁਹਾਨੂੰ ਸਾੜਾ ਪੈਣ ਡਿਆ, ਹੋਰ ਤੇ ਕਿਸੇ ਨੂੰ ਪੈਣ ਨੀ ਡਿਆ।
ਮੈਂ ਕੋਈ ਗੱਲ ਨਹੀਂ ਕੀਤੀ, ਤੂੰ ਹੀ ਮੈਨੂੰ ਗੱਲਾਂ ਕੀਤੀਆਂ ਤਾਂ ਹੀ ਇਹ ਕੁਛ ਹੋਇਆ ਵਾ।
ਤੁਹਾਨੂੰ ਤੇ ਮੈਂ ਮਾੜੀ ਚੰਗੀ ਕਦੀ ਕਹੀ ਨਹੀਂ ਆ।
ਮੈਨੂੰ ਗੱਲ ਦੱਸ, ਜਿੱਦਣ ਦੀ ਤੂੰ ਆਈ ਆ ਕਿੰਨਾ ਕੁ ਮੰਮੀ ਨੇ ਮੈਨੂੰ ਚੰਗਾ ਕਹਿ ਲਿਆ ਜਾਂ ਤੂੰ ਕਹਿ ਲਿਆ? ਤੁਸੀਂ ਤਾਂ ਮੈਨੂੰ ਬੁਰੀ ਸਮਝਣ ਡੀਆਂ ਦੋਵੇਂ ਜਾਣੀਆਂ।
ਮੈਂ ਤਾਂ ਸਗੋਂ ਤੁਹਾਨੂੰ ਜੀ ਜੀ ਕਰਦੀ ਆ, ਸਾਰਿਆਂ ਨੂੰ ਇਹੀ ਦੱਸਦੀ ਆ ਕਿ ਮੇਰੀਆਂ ਭਾਬੀਆਂ ਦਾ ਸੁਭਾਅ ਬੜਾ ਚੰਗਾ ਵਾ। ਮੈਨੂੰ ਕੀ ਪਤਾ ਸੀ ਕਿ ਮੇਰੀਆਂ ਭਾਬੀਆਂ ਇਦਾਂ ਦੀਆਂ ਵਾ।
ਮੈਨੂੰ ਸਾਰਾ ਪਤਾ ਵਾ ਕਿੰਨਾ ਕੁ ਤੂੰ ਚੰਗਾ ਸਮਝਣੀ ਆ। ਸਾਰਾ ਕੁਝ ਦੱਸ ਕੇ ਆਉਣੀ ਆ ਨਾ ਗਵਾਂਢਣ ਨੂੰ, ਉਹ ਇੱਧਰ ਆ ਕੇ ਦੱਸ ਵੀ ਜਾਂਦੀ ਆ। ਉਹ ਤਾਂ ਵੱਡੀ ਚੁਗਲਖੋਰ ਵਾ ਜਿਹਨਾਂ ਤੂੰ ਜਾ ਕੇ ਗੱਲਾਂ ਕਰਨੀ ਆ।
ਮੈਂ ਤੇ ਉਹਨਾਂ ਕੋਈ ਗੱਲ ਨਹੀਂ ਕੀਤੀ। ਕੀ ਪਤਾ ਭਾਬੀ ਤੁਸੀਂ ਆਪ ਹੀ ਨਹੀਂ ਦੱਸਿਆ।
ਮੈਨੂੰ ਹੈ ਨਹੀਂ।
ਨਾ ਹੁਣ ਮੇਰਾ ਲਾਈ ਜਾਂਦੇ ਆ।
ਮੈਨੂੰ ਆਦਤ ਹੈ ਨਹੀਂ ਤੁਹਾਡੇ ਵਰਗੀ ਕਿ ਕਦੀ ਉੱਧਰ ਜਾ ਕੇ ਗੱਲ ਕਰ ਲੈ ਤੇ ਕਦੀ ਉੱਧਰ। ਤੁਸੀਂ ਗੱਲਾਂ ਕਰਨੀਆਂ ਜਾ ਕੇ ਮਾਵਾਂ ਧੀਆਂ।
ਤੇ ਫੇਰ ਕਿੱਥੋਂ ਪਤਾ ਲੱਗ ਗਿਆ ਉਹਨਾਂ ਨੂੰ?
ਮੈਨੂੰ ਨਹੀਂ ਪਤਾ ਕਿੱਥੋਂ ਲੱਗਾ ਵਾ, ਮੈਂ ਤਾਂ ਕੱਲ ਦੀ ਘਰੋਂ ਬਾਹਰ ਵੀ ਨਹੀਂ ਨਿਕਲੀ।
ਜੇ ਮੈਨੂੰ ਇਹ ਗੱਲ ਦਾ ਪਤਾ ਹੁੰਦਾ ਨਾ ਤੇ ਤੁਹਾਨੂੰ ਮੈਂ ਇੱਥੇ ਹੀ ਪੁੱਛ ਲੈਣਾ ਸੀ। ਲੋਕਾਂ ਨੂੰ ਹੁਣ ਤੁਸੀਂ ਸੁਣਾਉਣ ਡੇ ਆ।
ਮੈਂ ਕੁਛ ਨਹੀਂ ਸੁਣਾਉਂਦੀ, ਘਰ ਘਰ ਜਾ ਕੇ ਤੁਸੀਂ ਦੱਸਦੀਆਂ ਹੀ ਹੋ, ਮੈਂ ਨਹੀਂ ਜਾਂਦੀ, ਠੀਕ ਆ? ਗੱਲਾਂ ਕਰਦੀ ਵੱਡੀ।
ਮੈਨੂੰ ਕੀ ਲੋੜ ਕਿਸੇ ਦੇ ਘਰ ਜਾਣ ਦੀ? ਉਹ ਤੇ ਮੈਂ ਅਚਾਨਕ ਹੀ ਗਈ ਸੀ।
ਦੱਸ ਮੈਨੂੰ ਕਿੰਨਾ ਕੁ ਘਰ ਬਹਿਨੀ ਆ?
ਮੈਨੂੰ ਨੀ ਲੋੜ ਹੈਗੀ ਲੋਕਾਂ ਘਰ ਫਿਰਨ ਦੀ।
ਮੈਨੂੰ ਸਾਰਾ ਪਤਾ ਤੇਰਾ।
ਤੁਸੀਂ ਜਾ ਜਾ ਦੱਸਦੀਆਂ ਵਾ।
ਨਹੀਂ, ਤੁਸੀਂ ਕੀ ਰੌਲਾ ਪਾਇਆ ਦਾ ਵਾ ਹੈ?
ਪਹਿਲਾਂ ਤੂੰ ਆ ਜਿਹੜੀ ਪ੍ਰਧਾਨ ਆ ਘਰ ਦੀ, ਇਹਨੂੰ ਦੱਸਣਾ ਸੀ ਨਾ ਕਿ ਮੈਂ ਵੱਖਰੀ ਹੋਣ ਡਈ ਆ।
ਬੜੀ ਤਮਾਸ਼ੇ ਵਿਖਾਲਨੀ ਆ ਤੂੰ ਬਹੁਤ ਜ਼ਿਆਦਾ ਹੀ। ਮੇਰੀ ਗੱਲ ਸੁਣ, ਕੁੜੀ ਦੇ ਦੁਆਲੇ ਕਿਉਂ ਹੋਣ ਡਈ ਆ? ਗੱਲ ਕਰਨਾ ਤੂੰ ਮੇਰੇ ਨਾਲ।
ਮੈਨੂੰ ਗੱਲ ਦੱਸੋ, ਮੈਂ ਕਿਹੜਾ ਤਮਾਸ਼ਾ ਲਾਇਆ ਵਾ? ਆ ਫਿਰ ਕੇ ਆਈ ਉਧਰ ਗਵਾਂਢਣ ਘਰੋਂ ਆਣ ਕੇ ਤੇ ਮੇਰੇ ਡੈ ਪਈ ਲੜਨ।
ਅੱਛਾ, ਫਿਰ ਕੇ ਆਈ ਆ, ਐਦਾਂ ਦੀਆਂ ਨਾ ਗੱਲਾਂ ਕਰਿਆ ਕਰ।
ਤੇ ਕਿੱਦਾਂ ਦੀਆਂ ਕਰਾਂ? ਫੂਕ ਚੜਾ ਲੈਂਦੀ ਉਹ ਤੇ ਬਸ ਇੱਧਰ ਆਣ ਕੇ ਮੇਰੇ ਨਾਲ ਡਹਿ ਪੈਂਦੀ ਏ।
ਤੂੰ ਅੱਡ ਹੋਣਾ ਤੇ ਹੋ 100 ਵਾਰੀ, ਪਰ ਮੇਰੀ ਕੁੜੀ ਨੂੰ ਨਹੀਂ ਕੋਈ ਗੱਲ ਮਾੜੀ ਕਰਨੀ। ਉਹ ਜਾਵੇ ਨਾ ਚਾਚਿਆਂ ਤਾਇਆਂ ਘਰ ਜਾਣਾ ਹੀ ਪੈਂਦਾ ਵਾ।
ਮੰਮੀ, ਤੇ ਇਹੀ ਗੱਲ ਤੁਸੀਂ ਇਹਨੂੰ ਸਮਝਾਓ ਹਾਂ ਕਿ ਮੇਰੀ ਨੂੰਹ ਨੂੰ ਨਹੀਂ ਇਹੋ ਜਿਹੀ ਕੋਈ ਵੀ ਗੱਲ ਕਰਨੀ।
ਹੂੰ।
ਮੇਰੀ ਕੋਈ ਇੱਜ਼ਤ ਨਹੀਂ ਆ?
ਅੱਛਾ, ਗੱਲਾਂ ਤੇ ਤੂੰ ਹੀ ਕਰਨੀ ਆ ਵੀ ਮੈਂ ਅੱਡ ਹੋਣਾ, ਮੈਂ ਆ ਮੈਨੂੰ ਜਿਉਂ ਹੋਣ ਡਿਆ ਵਾ।
ਤੁਹਾਡੀ ਕੁੜੀ ਦੀ ਜ਼ਿਆਦਾ ਇੱਜ਼ਤ ਆ। ਤੇ ਮੰਮੀ ਮੈਂ ਅੱਡ ਹੋਣਾ ਹੀ ਆ, ਜੇ ਤੁਸੀਂ ਨਹੀਂ ਨਾ ਹੱਥ ਹਿਲਾਉਣਾ ਦੋਵਾਂ ਜਾਣੀਆਂ ਨੇ ਤੇ ਮੈਂ ਅੱਡ ਹੋਣਾ ਹੀ ਆ।
ਹੋਣਾ ਵਾ। ਕੰਮ ਤੇਰੇ ਕੋ ਹੁੰਦਾ ਨਹੀਂ।
ਮੰਮੀ, ਗਵਾਂਢਣ ਨੂੰ ਦੱਸਿਆ ਕਿੰਨੇ ਆ? ਤੁਸੀਂ ਦੱਸ ਕੇ ਆਏ?
ਮੈਨੂੰ ਕੀ ਪਤਾ, ਮੈਨੂੰ ਕੀ ਪਤਾ ਕਿਹਨੇ ਦੱਸਿਆ। ਸੂਹਾਂ ਤੇ ਲੈਂਦੀ ਰਹਿੰਦੀ ਸਾਰਿਆਂ ਕੋ।
ਇਹੀ ਦੱਸ ਕੇ ਆਈ ਹੋਣੀ ਆ ਜਿਹੜੀ ਚਤਰੋ ਬਣਦੀ ਆ।
ਅੱਛਾ,
ਮੈਨੂੰ ਕੀ ਲੋੜ ਆ ਦੱਸਣ ਦੀ ਭਾਬੀ? ਤੁਸੀਂ ਤਾਂ ਹੀ ਚੜਦੇ ਜਾਣ ਡੇ ਆ।
ਤਾਂ ਨਾ ਚਲਾ ਤੇ ਹੋਰ ਕੀ ਆ, ਆਪੇ ਗੱਲਾਂ ਕਰ ਲੈਂਦੀਆਂ ਤੁਸੀਂ ਤਾਂ ਆਪੇ ਮੇਰੇ ਦੁਆਲੇ ਹੋ ਜਾਂਦੀਆਂ ਈ ਓ।
ਸਾਨੂੰ ਕੀ ਲੋੜ ਹੈ ਗੱਲਾਂ ਕਰਨ ਦੀ?
ਕੋਈ ਗੱਲ ਨਹੀਂ ਅਸੀਂ ਕੀਤੀ।
ਆਣ ਕੇ ਤੇ ਸਿਰ ਤੇ ਚੜ ਗਈਆਂ ਦੋਵੇਂ ਜਾਣੀਆਂ ਮੇਰੇ।
ਤੁਸੀਂ ਤਮਾਸ਼ਾ ਵਿਖਾਲਣ ਡੇ ਆ, ਮੈਂ ਨਹੀਂ ਤਮਾਸ਼ਾ ਵਿਖਾਲਣ ਡਈ। ਮੈਂ ਤੇ ਉਦੋਂ ਦੀ ਚੁੱਪ ਕਰਕੇ ਬੈਠੀ ਆ ਕਿ ਚੱਲ ਕੋਈ ਗੱਲ ਨਹੀਂ। ਤੁਸੀਂ ਤੇ ਹੱਦ ਹੀ ਕਰ ਦਿੱਤੀ ਆ।
ਬਹੁਤਾ ਬੋਲਿਆ ਨਾ ਕਰ ਸੰਦੀਪ, ਵੇਖ ਲਿਆ ਕਰ ਤੂੰ ਕਿੱਥੇ ਆਈ ਆ, ਪੇਕੇ ਆਈ ਆ, ਉੱਧਰ ਵੀ ਲੜਾਈ ਪਾ ਕੇ ਆਈ ਤੇ ਇੱਥੇ ਵੀ ਆਣ ਕੇ ਪਾਉਣ ਡਈ ਆ।
ਕੀ ਗੱਲ ਹੈ?
ਇਹ ਵੀ ਮੇਰਾ ਘਰ ਵਾ।
ਉਹ ਆ ਨਹੀਂ ਸਕਦੇ, ਉਹਦੇ ਪੇਕੇ ਨੇ। ਤੇਰੇ ਨਾਲੋਂ ਉਹਦਾ ਪਹਿਲਾਂ ਘਰ ਹੀ ਜ਼ਿਆਦਾ।
ਤੇ ਉਹਨੂੰ ਰੱਖ ਲੈਣਾ ਸੀ, ਮੈਨੂੰ ਕੱਲ ਹੀ ਲਿਆਂਦਾ ਸੀ ਫਿਰ।
ਵੇਖਾਂ ਗੱਲਾਂ ਕਰਨ ਲੱਗੀ ਨੂੰ ਕੋਈ ਵੇਂਦੀ ਨਹੀਂ।
ਜਦੋਂ ਵੇਖੀ
ਨਹੀਂ ਮੰਮੀ ਤੁਹਾਡੇ ਤੋਂ ਵੱਡੇ ਆ, ਤੁਸੀਂ ਬੋਲਣ ਕਿੱਦਾਂ ਡਏ ਆ?
ਸੰਦੀਪ, ਮੈਂ ਨਹੀਂ ਬੋਲਦੀ, ਹੁਣ ਹੀ ਬੋਲਣ ਲੱਗੀ ਆ, ਜੇ ਤੁਸੀਂ ਬੋਲਣ ਤੇ ਮਜਬੂਰ ਕੀਤਾ ਵਾ।
ਅਸੀਂ ਕਾਹਦਾ ਮਜਬੂਰ ਕੀਤਾ ਵਾ? ਵੱਖ ਹੋਣ ਦੀਆਂ ਗੱਲਾਂ ਤੇ ਤੁਸੀਂ ਕਰਨ ਡੇ ਆ, ਅਸੀਂ ਤੇ ਕੁਝ ਕਿਹਾ ਹੀ ਨਹੀਂ ਤੁਹਾਨੂੰ।
ਤੇ ਵੱਖ ਵੀ ਤੁਸੀਂ ਮਜਬੂਰੀ ਨਾ ਕਰਨ ਡੇ, ਮੈਂ ਨਹੀਂ ਹੋਣਾ।
ਜੇ ਤੁਸੀਂ ਬਿਮਾਰ ਪਏ ਆ ਨਾ ਤੇ ਚੁੱਪ ਕਰਕੇ ਖਾਈ ਜਾਓ, ਤੁਹਾਨੂੰ ਮਿਲਣ ਡੀਆਂ ਨਾ। ਜਾਂ ਤੇ ਹੋਵੇ ਨਾ ਤੁਹਾਨੂੰ ਰੋਟੀ ਨਹੀਂ ਮਿਲਦੀ।
ਕਿ ਮੈਨੂੰ ਦੱਸ ਕਿੰਨਾ ਕੁ ਤੂੰ ਮੈਨੂੰ ਦੇ ਕੇ ਆਈ ਰੋਟੀ ਪਾ ਕੇ? ਆਣ ਕੇ ਮੈਂ ਆਪੇ ਡਈ ਆ।
ਚਲੋ ਜੇ ਮੈਂ ਨਹੀਂ ਦਿੰਦੀ, ਮੈਂ ਨਹੀਂ ਦਿੰਦੀ ਤੇ ਤੁਹਾਡੀ ਜਠਾਣੀ ਤੇ ਦਿੰਦੀ ਆ ਨਾ।
ਬਹੁਤ ਜਠਾਣੀ ਨੇ ਦਿੱਤੀ ਥਾਲੀ 'ਚ ਪਾ ਕੇ, ਉਹਦਾ ਆਪ ਸੌ ਸੌ ਗੱਲਾਂ ਕਰਕੇ ਗਈ ਆ ਮੈਨੂੰ, ਤੇ ਤੂੰ ਬਹਾਨੇ ਮਾਰਨ ਡਈ ਆ, ਏਦਾਂ ਬੈਠੇ ਨਹੀਂ ਸਰਨਾ।
ਆਹੋ, ਹੁਣ ਤੁਹਾਨੂੰ ਬਹਾਨੇ ਮਿਲ ਗਏ ਆ ਨਾ, ਮੈਨੂੰ ਕੋਈ ਰੋਟੀ ਨਹੀਂ ਪੁੱਛਦਾ।
ਨਹੀਂ, ਤੈਨੂੰ ਕਾਹਦੀ ਮਜਬੂਰੀ ਆ? ਤੂੰ ਕਾਹਲੀ ਅੱਡ ਹੋਣ ਡਈ? ਇਹੋ ਹੀ ਵੀ ਕੁੜੀ ਆ ਗਈ ਆ, ਸਾਰਾ ਤੇ ਕੁੜੀ ਦਾ ਹੀ ਆ ਨਾ ਤੈਨੂੰ ਸਾਰਾ।
ਆ ਮਾਰੇ ਹੱਥ ਜੋੜੇ ਭੈਣਾ ਤੇਰੇ ਅੱਗੇ।
ਹੱਥ ਜੋੜੇ ਤੇਰੇ ਅੱਗੇ।
ਬਸ ਤੁਸੀਂ ਨਾ ਕੁੜੀ ਨੂੰ ਕਹੇ ਵਿੱਚ ਲਿਆਉਂਦੇ ਜਾਣ ਜਾਣ ਕੇ, ਗੱਲਾਂ ਤੁਸੀਂ ਮੈਨੂੰ ਕਰਦੇ ਹੋ ਵੰਨ ਸਵੰਨੀਆਂ।
ਮੰਮੀ, ਮੇਰੀ ਸੁਣੋ ਗੱਲ, ਤੁਸੀਂ ਗਵਾਂਢਣ ਨਾਲ ਕਿਉਂ ਗੱਲ ਕੀਤੀ?
ਜਦੋਂ ਮੇਰੀ ਗੱਲ ਸੁਣ, ਇਹ ਪਹਿਲੋਂ ਦੱਸ ਆਉਂਦੀ ਆ, ਮੈਨੂੰ ਕੀ ਪਤਾ ਕਿਸੇ ਨੇ ਕੀਤੀ ਹੋਊਗੀ, ਉਹਨੇ ਚਾਹੇ ਸੁਣਿਆ ਹੋਊਗਾ ਕੋਠੇ ਥਾਣੀ, ਉਹ ਮੈਨੂੰ ਪੁੱਛਣ ਡਈ।
ਮੰਮੀ ਝੂਠ ਨਾ ਬੋਲੋ, ਗਵਾਂਢਣ ਨੇ ਸਿੱਧਾ ਤੁਹਾਡਾ ਨਾਂ ਲਿਆ ਵਾ ਕਿ ਤੇਰੀ ਮੰਮੀ ਦੱਸ ਕੇ ਗਈ ਆ।
ਮੇਰੀ ਗੱਲ ਸੁਣ, ਆਪਣਾ ਦੁੱਖੜਾ ਤੇ ਫੋਲਣਾ ਹੀ ਪੈਂਦਾ ਨਾ।
ਤੇ ਮੰਮੀ, ਤੁਸੀਂ ਮੈਨੂੰ ਤੇ ਦੱਸ ਦੇ। ਹੁਣ ਗਵਾਂਢਣ
ਤੇਰੇ ਨਾਲ ਮੈਂ ਤਾਂ ਨਹੀਂ ਦੱਸੀ ਵੀ ਮੈਂ ਕਿਹਾ ਚੱਲ ਕੀ ਇਹਦੇ ਨਾਲ ਵਿਚਾਰੀ ਨਾਲ ਦੱਸਣਾ, ਅੱਗੇ ਦੁਖੀ ਆ ਤੇ ਉਹਦੇ ਨਾਲ ਮੈਂ ਦੁੱਖ ਸੁੱਖ ਫੋਲ ਆਉਂਦੀ ਆ ਢਿੱਡ ਦੀ, ਕਿਹਦੇ ਨਾਲ ਫੋਲਾਂ?
ਜਦੋਂ ਮੰਮੀ ਉਹਨਾਂ ਨੇ ਮੈਨੂੰ ਗੱਲ ਦੱਸੀ ਨਾ, ਸੱਚੀ ਮੈਨੂੰ ਇੰਨਾ ਦੁੱਖ ਲੱਗਾ ਨਾ ਕਿ ਚੱਲ ਜੇ ਮੈਂ ਆ ਹੀ ਗਈ ਆ ਤੇ ਇਹ ਰੱਖ ਨਹੀਂ ਸਕਦੀਆਂ।
ਤੈਨੂੰ ਪਤਾ ਹੀ ਆ ਕਿੱਦਾਂ ਦੀਆਂ, ਵੇਖ ਲਿਆ ਨਾ ਹੁਣ ਤੂੰ ਕਿੱਡੀ ਔਖੀ ਹੋ ਕੇ ਗਈ ਆ ਉਹ। ਦੂਜੀ ਜਿਹੜੀ ਆ ਬੋਲਦੀ ਨਹੀਂ ਆ।
ਹਜੇ ਤੁਸੀਂ
ਜੇ ਇਦਾਂ ਕਾਂਡੀਆਂ ਨਾ ਤੇ ਮੇਰੀ ਵੀ ਫਿਰ ਜਿੱਦ ਵਾ। ਤੂੰ ਕਰ ਹੁਣੇ ਪ੍ਰਾਹੁਣੇ ਨੂੰ ਫੋਨ, ਉਹਨੂੰ ਵੀ ਇੱਥੇ ਲਿਆਈਏ, ਇਹਨੇ ਸਿਰ ਚੜ ਕੇ ਲਿਆਉਣਾ ਹੁਣ ਮੈਂ।
ਮੰਮੀ, ਅੱਗੇ ਲੜਾਈ ਘੱਟ ਹੋਣ ਡਈ ਆ, ਜੇ ਮੈਂ ਉਹਨਾਂ ਨੂੰ ਸੱਦ ਲਿਆ ਤੇ ਤਮਾਸ਼ਾ ਵਿਖਾ ਲੈਣਾ ਵਾ।
ਕੁਛ ਨਹੀਂ ਹੁੰਦਾ, ਤੂੰ ਫਿਕਰ ਨਾ ਕਰ, ਤੂੰ ਸੱਦ ਫੋਨ ਕਰ ਤੂੰ।
ਉਹਨਾਂ ਨੇ ਮੈਨੂੰ ਕਹਿਣਾ ਵਾ ਕਿ ਇਸੇ ਕਰਕੇ ਇੱਥੇ ਬੈਠੀ ਸੀ, ਗਾਲਾਂ ਖਾਣ ਡਈ ਆ, ਚੁੱਪ ਕਰਕੇ ਉੱਥੇ ਆ ਜਾਂਦੀ।
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਤੂੰ ਕਰ ਮੇਰੇ ਆਖੇ ਲਾ ਕੇ ਫੋਨ, ਜਾ ਜਾ ਕੇ ਤੇ ਫੋਨ ਕਰ।
ਚਲੋ ਕੋਈ ਗੱਲ ਨਹੀਂ।
ਮੈਂ ਕੰਮ ਕਰ ਲੈਨੀ ਜਿਹੜਾ ਕਰਨਾ।